ਜੋਤੀ ਕੀ ਕਰਨ ਡਈ ਆ?
ਕੁਛ ਨੀ ਮੰਮੀ, ਮੈਂ ਸੂਟ ਜਿਹਾ ਸੀਣ ਡਈ ਸੀਗੀ। ਕਿੱਥੋਂ ਆਏ ਤੁਸੀਂ?
ਮੈਂ ਉਹ ਉਧਰ ਗਈ ਹਾਂ ਗੁਆਂਢੀਆਂ ਦੇ ਘਰ ਹੀ, ਮੈਂ ਕਿਹਾ ਉਹ ਉਹਨਾਂ ਦੀ ਬੁੜੀ ਠੀਕ ਨਹੀਂ ਤੇ ਮੈਂ ਚੱਲ ਪਤਾ ਲੈ ਆਵਾਂ।
ਅੱਛਾ ਅੱਛਾ, ਤੁਸੀਂ ਤੇ ਗੁਆਂਢੀਆਂ ਘਰ ਚਲ ਗਏ, ਇੱਥੇ ਤੇ ਕਈ ਕੁ ਹੋ ਗਿਆ।
ਹੂੰ ਹੂੰ। ਕੀ ਹੋ ਗਿਆ ਵਾ?
ਆ ਸਿੰਦਰ ਹੌਲੀ ਜੀ ਪੈਰ ਖਿਸਕਾ ਕੇ ਬਾਹਰ ਚਲ ਗਈ ਤੇ ਜਾਂ ਮੈਂ ਵੇਖਿਆ ਤਾਂ ਸਿੰਮਾ ਨਾਲ ਨਹਿਰੇ ਤੁਰੀ ਫਿਰਦੀ ਸੀਗੀ।
ਹੂੰ ਹੂੰ। ਲੈ ਨਹੀਂ, ਸਿੰਮੇ ਹੋਣਾ ਨਾਲ ਤੇ ਸਾਡਾ ਕੂਣ ਬੋਲਣ ਨੀ, ਅਸੀਂ ਕਦੀ ਕਵਾਇਆ ਵੀ ਨੀ ਉਹਨਾਂ ਨੂੰ, ਨਾ ਆਪਣੇ ਘਰ ਵੇਖ ਕੀ ਕੁਛ ਕੀਤਾ ਆਪਣੀ ਭਰਜਾਈ ਨਾਲ, ਤੇ ਐਵੇਂ ਉਹਨਾਂ ਨਾਲ ਜੋਟੀਆਂ ਪਾਉਂਦੀ ਫਿਰਦੀ ਏ, ਸੈਰਾਂ ਕਰਦੀ ਫਿਰਦੀ ਏ।
ਸੈਰਾਂ ਤੇ ਇਹਨੇ ਆਪੇ ਕਰਨੀਆਂ ਮੰਮੀ, ਉਹਨੇ ਤੇ ਇਹਨੂੰ ਚੁੱਕਣਾ ਦੇ ਦੇ ਕੇ, ਇਹ ਸਾਰੀ ਉਹਦੀ ਚੁੱਕਣਾ ਵਾ। ਤੁਹਾਨੂੰ ਪਤਾ ਇਹੋ ਜਿਹੀਆਂ ਗੱਲਾਂ ਉਹਨਾਂ ਘਰ ਹੀ ਹੁੰਦੀਆਂ ਹਿੱਸਿਆਂ ਠੇਕਿਆਂ ਵਾਲੀਆਂ।
ਹੂੰ ਹੂੰ।
ਇਹ ਸਭ ਸਿੰਮਾ ਦੀ ਚੁੱਕਣਾ ਚ ਆਈ ਹੈ, ਜਿਹੜਾ ਆਂਦੀ ਮੈਨੂੰ ਹਿੱਸਾ ਦਿਓ ਤੇ ਮੈਨੂੰ ਠੇਕਾ ਦਿਓ ਤੇ ਮੈਨੂੰ ਮੇਰੇ ਖਾਤੇ 'ਚ ਪੈਸੇ ਪਾ ਕੇ ਦਿਓ।
ਨਾਲੇ ਹਿੱਸਾ ਠੇਕਾ ਮੰਗਣ ਵਾਲੀ ਉਹਦੀ ਸੱਸ ਬੈਠੀ, ਇਹਦਾ ਘਰ ਵਾਲਾ, ਇਹ ਕੌਣ? ਇਹ ਤੇ ਜਾਣ ਕੇ ਕਰਦੀ ਰਹਿੰਦੀ, ਬੋਲਦੀ ਰਹਿੰਦੀ। ਉਹ ਆਖਣਾ ਜਿਹੜੀ ਗੱਲ ਕਰਨੀ, ਉਹ ਤੇ ਸਾਡੇ ਨਾਲ ਕੋਈ ਗੱਲ ਕਰਦੇ ਨੀ।
ਉਹ ਨੀ ਗੱਲ ਕਰਦੇ, ਉਹ ਕਿਹੜੀ ਸਿੰਮਾ ਦੀ ਬਹਿਣੀ ਬਹਿੰਦੇ ਆ, ਸਿੰਮਾ ਦੀ ਬਹਿਣੀ ਤੇ ਇਹ ਬੈਠੀ ਆ।
ਕੋਈ ਨੀ, ਇਹਨੂੰ ਹਟਾ ਲਾਂਗੇ। ਇਹਨੇ ਉਹਨਾਂ ਘਰ ਗਈ ਤੇ ਇਹਨੇ ਘਰ ਕੋਈ ਨਾ ਕੋਈ ਫਸਾਦ ਪਾਉਣਾ ਪਾਉਣਾ। ਉਹਨਾਂ ਤੇ ਆਪਣੇ ਘਰ ਸਾਰਾ ਦਿਨ ਫਸਾਦ ਪਾ ਛੱਡਦੀ ਆ, ਨਾ ਭਰਜਾਈ ਨਾਲ ਕੁੰਦੀ ਆ ਤੇ ਨਾ ਭਰਾ ਨਾਲ ਕੁੰਦੀ ਆ।
ਤੁਹਾਨੂੰ ਪਤਾ ਤਾਂ ਹੈਗਾ ਉਹ ਹੈ ਕਿਦਾਂ ਦੀ ਆ। ਉਹਨੇ ਤੇ ਆਪਣੇ ਅੱਡੋ ਪਾਟੀ ਕਰਕੇ ਰੱਖੇ ਆ ਭਰਾ ਭਰਜਾਈ, ਤੇ ਇੱਥੇ ਇਹਨੂੰ ਕਿੱਥੇ ਇਹਨੇ ਟਿਕਣ ਦੇਣਾ ਵਾ।
ਪਤਾ ਵਾ ਮੈਨੂੰ ਸਾਰਾ ਤੇ। ਹਾਂ,
ਨਾਲੇ ਇਕੱਠਾ ਪਰਿਵਾਰ ਵੇਖ ਕੇ ਤੇ ਕੋਈ ਖੁਸ਼ ਉਂਝ ਨਹੀਂ ਹੁੰਦਾ, ਸਾਰਿਆਂ ਨੂੰ ਇਹੋ ਆ ਵੀ ਕਿਉਂ ਇਕੱਠੇ ਆ ਤੇ ਪਾੜ ਕੇ ਰੱਖੀਏ ਇਹਨਾਂ ਨੂੰ,
ਏਦਾਂ ਏਦਾਂ ਹੀ ਵੀ ਕਿਉਂ, ਹਾਂ ਵੀ ਇਕੱਠ ਕਿੱਦਾਂ ਲੰਘਦਾ ਜਾਂਦਾ ਇਹਨਾਂ ਦਾ।
ਕਿੱਦਾਂ ਲੰਘਦਾ ਜਾਣ ਡਿਆ ਵਾ। ਤੇ ਪਰ ਇਹਨੇ ਇਹ ਕੰਮ ਕਰ ਵਿਖਾਇਆ ਅੱਜ।
ਹੂੰ। ਕੋਈ ਨੀ, ਸਮਝਾਉਂਦੇ ਆ ਉਹਨੂੰ। ਆਉਂਦੀ ਚਾਚੀ ਤੇਰੀ, ਤੈਨੂੰ ਵੀ ਆਨੀ ਆ ਵੀ ਇਹਨੂੰ ਸਮਝਾ, ਜਦੋਂ ਜਾਣਾ ਹੋਵੇ ਸੈਰ ਤੇ ਤੇ ਦੋਵੇਂ ਦਰਾਣੀ ਜਠਾਣੀ ਚੱਲ ਜਿਆ ਕਰ, ਰਲ ਮਿਲ ਕੇ ਕੰਮ ਕਰ ਲਿਆ ਕਰਨ ਪਹਿਲਾਂ।
ਫੇਰ ਮੁੜ ਕੇ ਚਾਚੀ ਨੇ ਸਮਝਾਇਆ ਵਿਚਾਰੀ ਨੇ ਬੜਾ, ਅਸੀਂ ਤੇ ਇਹਦੇ ਨਾਲ ਸਿਰ ਦੀਆਂ ਠੀਕਰੀਆਂ ਭੰਨੀਆਂ, ਪਰ ਚਾਚੀ ਨੇ ਬੜਾ ਸਮਝਾ ਲਿਆ ਸੀਗਾ, ਪਰ ਇਹਨੇ ਨੀ ਪੈਰਾਂ ਤੇ ਪਾਣੀ ਪੈਣ ਦਿੱਤਾ।
ਹੂੰ ਹੂੰ।
ਕਹਿੰਦੀ ਮੈਂ ਤੇ ਉਤਰਾ ਹੀ ਬਾਹਰ ਨੂੰ ਨਿਕਲੀ ਤੇ ਸੀਮਾ ਮੈਨੂੰ ਰਾਹ 'ਚ ਮਿਲ ਗਈ ਤੇ ਮੈਂ ਸਿਰਫ ਸੱਤ ਕੁ ਸੱਤ ਹੀ ਪੁੱਛੀ, ਮੈਂ ਉਹਨੂੰ ਕੀ ਕਹਿ ਲਿਆ, ਨਾ ਉਹਨੇ ਮੈਨੂੰ ਕੁਝ ਕਿਹਾ ਤੇ ਨਾ ਮੈਂ ਉਹਨੂੰ ਕੁਝ ਕਿਹਾ।
ਚੱਲ ਕੋਈ ਨੀ, ਮੈਂ ਬਾਲ ਕੇ ਉਹਨਾਂ ਨੂੰ ਦੋਵਾਂ ਨੂੰ ਸੱਸ ਨੂੰ ਤੈਨੂੰ ਸਮਝਾਉਂਗੀ, ਕੋਈ ਨੀ।
ਤੇ ਚਾਚੀ ਤੁਹਾਨੂੰ ਪਤਾ ਭੋਲੀ ਆ, ਝੱਟ ਉਹਦੀਆਂ ਗੱਲਾਂ 'ਚ ਆ ਜਾਂਦੀ ਆ।
ਹਾਂ, ਉਹ ਨੀ ਵਿਚਾਰੀ ਕੁਛ ਵੀ ਆਂਦੀ, ਉਹ ਤੇ ਚੰਗੀ ਆ।
ਉਹਨੇ ਨੀ ਵਿਚਾਰੀ ਨੇ ਕੁਛ ਵੀ ਕਿਹਾ, ਤੇ ਪਰ ਉਹ ਜਿੱਦਾਂ ਆਂਦੀ ਆ ਤੇ ਉਹ ਓਦਾਂ ਹੀ ਫਿਰ ਮੰਨ ਲੈਂਦੀ ਆ।
ਹੂੰ। ਇੰਨੇ ਚਿਰ ਦੀ ਉਹ ਆਈ, ਅਸੀਂ ਦਰਾਣੀ ਜਠਾਣੀ ਕਦੀ ਨੀ ਲੜੀਆਂ, ਹੁਣ ਤੂੰ ਵੀ ਇੰਨੇ ਚਿਰ ਦੀ ਆਈ ਆ।
ਆ ਤੇ ਮੈਂ ਨੀ ਕਦੀ ਪੈਸੇ ਮੰਗੇ
ਨਹੀਂ ਤੇ ਅੱਜ ਕੱਲ ਤਾਂ ਨਹੁੰ ਸੱਸ ਦੀ ਘੜੀ ਨੀ ਲੰਘਦੀ ਤੇ ਉਹ ਫੇਰ ਵੀ ਵਿੱਚ ਸਾਡੇ ਨਾਲ ਰਹਿੰਦੀ ਆ।
ਰਹਿੰਦੀ ਤੇ ਪਰ ਇਹ ਪਤਾ ਨੀ ਕਿੱਥੋਂ ਵੱਖੀਆਂ ਮੈਨੂੰ ਇਹ ਇੰਨੇ ਪੈਸੇ ਚਾਹੀਦੇ ਆ, ਇੰਨੇ ਚਾਹੀਦੇ ਆ, ਸਭ ਉਹਦੀ ਚੁੱਕਣਾ ਚਾਹੀਦੇ ਜੇ।
ਚੱਲ ਕੋਈ ਨੀ, ਪੁੱਛਦੀ ਆ ਮੈਂ, ਕਰਦੀ ਗੱਲ, ਜੇ ਨਾ ਸੁਧਰੂਗੀ ਤੇ ਕੋਈ ਨੀ ਉਹਨੂੰ ਫੋਨ ਲਾਉਨੇ ਮੁੰਡੇ ਨੂੰ ਵੀ ਏਦਾਂ ਕਰਦੀ ਆ ਇਹ, ਸੈਰ ਕਰਨ ਜਾਣਾ ਤੇ ਆਪਣੇ ਘਰਦਿਆਂ ਨਾਲ ਜਾਵੇ। ਹਾਂ।
ਮੈਂ ਚਾਚੀ ਨੇ ਵੀ ਇਹੋ ਗੱਲ ਆਖੀ, ਹਰਮਨ ਘਰ ਸੀਗੀ, ਜੋਤੀ ਘਰ ਸੀਗੀ, ਇਹਨਾਂ ਨੂੰ ਲੈ ਜਾਂਦੀ, ਨਾਲੇ ਅੱਗਿਓਂ ਪਿੱਛੋਂ ਆਂਦੀ ਰਹਿੰਦੀ ਜਦੋਂ ਮੈਂ ਸਬਜ਼ੀ ਬਣਾ ਲਾਂ।
ਹਾਂ, ਉਹੋ ਹੀ ਨਾ।
ਮੈਂ ਤੇ ਦੀਦੀ ਸਬਜ਼ੀ ਸਿੱਖਣੀ ਸੀਗੀ, ਮੈਂ ਤੇ ਸਬਜ਼ੀ ਸਿੱਖਣੀ, ਜਦੋਂ ਸਬਜ਼ੀ ਬਣਾਉਣ ਦਾ ਵੇਲਾ ਤੇ ਉਦੋਂ ਬਾਹਰ ਨੂੰ ਖਿਸਕ ਜਾਣਾ ਹੌਲੀ ਜੀ,
ਸਿੱਖਣੀ ਇਹਨੇ ਕੀ ਆਉਂਦਾ, ਇਹਨੂੰ ਸਭ ਕੁਛ ਹੀ ਜਾਣ ਕੇ ਕਰਦੀ ਰਹਿੰਦੀ ਆ ਵੀ ਮੈਨੂੰ ਕੰਮ ਨਾ ਡਾਉਣ ਇਹ।
ਕਰਨਾ ਕੇਸਲੀ ਹੋਈ ਰਹਿੰਦੀ ਆ।
ਔਰ ਐਡੀ ਤੇ ਨੀ ਗੱਲ ਵੀ ਉੱਥੇ ਕੁਛ ਬਣਾਉਂਦੀ ਨਾ, ਉਹ ਕੰਮ ਕਰਨ ਨਾ ਡਾਉਂਦੇ ਨਾ ਹੋਣਗੇ, ਕਰਦੀ ਹੋਣੀ ਆ।
ਕੀ ਪਤਾ ਇਹ ਤੇ ਆਂਦੀ ਮੈਂ ਲਾਡਲੀ ਬੜੀ ਰੱਖੀ ਸੀਗੀ, ਮੈਂ ਮੈਨੂੰ ਬਸ ਪੜ੍ਹਾਇਆ ਲਿਖਾਇਆ ਉਹਨਾਂ ਨੇ।
ਭਾਵੇਂ ਜਿੰਨਾ ਮਰਜ਼ੀ ਲਾਡ ਪੜਾਇਆ ਲਿਖਾਇਆ, ਰੋਟੀ ਤੇ ਪਕਾਉਣੀ ਪੈਂਦੀ ਆ, ਉਹ ਤੇ ਪਕਾ ਕੇ ਖਾਣੀ।
ਇਹ ਤਾਂ ਹੈਗਾ।
ਜੇ ਕੱਲ ਨੂੰ ਬਾਹਰ ਅੰਦਰ ਚੱਲ ਜਾਂਦੀ ਫਿਰ ਤੇ ਆਪ ਹੀ ਪਕਾ ਕੇ ਖਾਣੀ ਪੈਣੀ ਸੀਗੀ।
ਹਾਂ, ਨਹੀਂ ਕੰਮ ਰਸੋਈ ਦਾ ਕਰਦੀ ਆ, ਜਾਣ ਕੇ ਪਖੰਡ ਕਰਦੀ ਆ, ਉਹਨੂੰ ਇਹ ਵੀ ਚੱਲ ਸਰਦਾ ਹੀ ਜਾਂਦਾ ਵਾ।
ਸਰਦਾ ਜਾਣ ਡਿਆ। ਹਾਂਜੀ, ਚੱਲ ਕੋਈ ਨੀ, ਕਰਦੇ ਆ ਗੱਲ ਚਾਚੀ ਦੇ ਨਾਲ, ਭਲਾ ਕੀ ਕਹਿੰਦੀ ਆ।
ਹਮ। ਠੀਕ ਆ। ਚੱਲ ਸੀ ਲਾ ਫਿਰ ਸੂਟ ਮੈਂ।
ਏਦਾਂ ਕਰਦੀ ਆ ਵੀ ਦੀਦੀ ਨਾ ਰਸੋਈ 'ਚ ਗਏ ਆ ਤੇ ਜਾ ਕੇ ਤੇ ਵੇਖਦੀ ਆ ਹੁਣ ਸਬਜ਼ੀ ਬਣਾਉਣ ਵਾਲੀ ਆ, ਉਹ ਵੀ ਲੱਗੇ ਹੋਣੇ ਬਣਾਉਣ। ਨਹੀਂ ਤੇ ਮੈਨੂੰ ਕਹਿ ਦਿੰਦੇ ਆ ਬਣ ਗਈ ਸਬਜ਼ੀ ਤੇ ਆਲੇ ਟਾਲੇ ਗੱਲ ਪਾ ਕੇ ਫੇਰ ਕੁਛ ਖਾਂਦੇ ਆ ਨਹੀਂ ਆ ਤੇ ਚ- ਰਹਿਣ ਦਿੰਦੇ ਆ। ਚੱਲਦੀ ਆ ਵੇਖਦੀ ਰਸੋਈ 'ਚ, ਉਹਨਾਂ ਨੂੰ ਕਹਿੰਦੀ ਸਿਖਾ ਦਿਓ ਮੈਨੂੰ ਵੀ ਅੱਜ। ਦੀਦੀ ਕੀ ਕਰਨ ਡਏ ਜੇ?
ਕੀ ਆ?
ਸਬਜ਼ੀ ਨੂੰ ਤੜਕਾ ਲੱਗੇ ਲਾਉਣ?
ਸਬਜ਼ੀ ਬਣਾਉਣ ਡਈ।
ਮੈਨੂੰ ਵੀ ਦੱਸ ਦਿਓ ਫਿਰ ਹੁਣ।
ਹਾਂ।
ਰੋਜ਼ ਤੁਸੀਂ ਕਹਿ ਦਿੰਦੇ ਸਬਜ਼ੀ ਬਣ ਗਈ ਫੇਰ ਆਈ ਆ, ਮਗਰੋਂ ਆਈ ਆ, ਤੇ ਐਂ ਕਰੋ ਵੀ ਅੱਜ ਤੇ ਹੁਣ ਉੱਤੇ ਆ ਗਈ ਮੈਂ ਬਣਾਉਂਦਿਆਂ ਦੇ ਤੁਹਾਡੇ ਤੇ ਹੁਣ ਮੈਨੂੰ ਦੱਸ ਦਿਓ।
ਨੀ ਇਹ ਤੇਰੇ ਵੱਸ ਦਾ ਰੋਗ ਨਹੀਂ ਹੈਗਾ, ਜਾ ਜਾ ਕੇ ਤੇ ਕੋਈ ਹੋਰ ਕੰਮ ਕਰ। ਆ ਗਈ ਹੁਣ ਤੂੰ ਸਬਜ਼ੀ ਬਣਾਉਣ, ਮੂੰਹ ਚੁੱਕਿਆ ਤੇ ਮੈਂ ਹੁਣ ਸਬਜ਼ੀ ਬਣਾਉਣ ਆਈ ਆ।
ਹਾਏ, ਤੇ ਜਦੋਂ ਤੁਸੀਂ ਬਣਾਉਣ ਡਏ ਜੇ ਤਾਂ ਦੱਸ ਦੋ। ਹਾਂ
ਤੇ ਤੈਨੂੰ ਦਿਖਣ ਨੀ ਡਿਆ? ਵੇਖੀ ਜਾ ਇੱਥੇ ਖਲੋਤੀ।
ਆ ਲਓ, ਏਦਾਂ ਮੈਨੂੰ ਦੱਸ ਕੀ ਪਤਾ ਲੱਗਣ ਡਿਆ ਵਾ ਵੀ ਕੀ ਕਰਨ ਡਏ ਜੇ?
ਜਾ ਜਾ ਕੇ ਉਹ ਵੇ ਭੰਡੋਰ ਪਿਆ ਨਾ ਕਿੰਨਾ ਪਾਂਜਣ ਵਾਲਾ, ਉਹ ਜਾ ਕੇ ਮਾਂਜ।
ਭਾਂਡੇ ਦੀਦੀ ਸਾਰਿਆਂ ਨੂੰ ਮਾਂਜਣੇ ਆਉਂਦੇ ਆ, ਭਾਂਡਿਆਂ ਨੂੰ ਕੀ ਸਾਬਣ ਲਾਇਆ ਤੇ ਐਂ ਕਰਕੇ ਮਾਂਜ ਲਏ। ਆਹ ਦੱਸੋ ਜਿਹੜੀ ਸਿੱਖਣ ਵਾਲੀ ਚੀਜ਼ ਵਾ।
ਇਹ ਤੇਰੇ ਸਿੱਖਣ ਵਾਲੀ ਨੀ ਗੀ ਤੇ ਨਾ ਹੀ ਇਹ ਤੇਰੇ ਖਾਨੇ 'ਚ ਪੈਣੀ ਆ।
ਤੁਹਾਡੇ ਸਿੱਖਣ ਵਾਲੀ, ਤੁਹਾਡੇ ਸਿੱਖਣ ਵਾਲੀ ਆ?
ਇਹ ਮੈਨੂੰ ਆਉਂਦੀ ਆ।
ਮੈਨੂੰ ਸਿਖਾਓ, ਸਿਖਾਓ ਮੈਨੂੰ।
ਨੀ ਜਾ ਜਾ,
ਆ ਦੱਸੋ ਕੀ ਕੀਤਾ, ਕਿੱਦਾਂ ਤੜਕਾ ਲਾਇਆ ਵਾ?
ਬਣ ਗਈ ਆ, ਜਾ ਕੇ ਤੇ ਕੋਈ ਹੋਰ ਕੰਮ ਕਰ। ਹੁਣ ਸਬਜ਼ੀ ਬਣ ਗਈ ਤੇ ਆ ਗਈ ਆ, ਹੁਣ ਇੱਥੇ ਸਿੱਖਣ ਆ ਗਈ ਆ ਮੈਂ, ਪਹਿਲਾਂ ਸੁੱਤੀ ਸੀਗੀ।
ਹੁਣੇ ਤੇ ਤੁਸੀਂ ਆਏ ਜੇ ਰਸੋਈ 'ਚ, ਨਾਲ ਹੀ ਮੈਂ ਆ ਗਈ ਆ।
ਨੀ ਮੈਨੂੰ ਮਿੰਟਾਂ 'ਚ ਕੰਮ ਕਰਨਾ ਆਉਂਦਾ ਵਾ, ਤੇਰੇ ਵਾਂਗੂ ਨੀ ਪਹਿਲਾਂ ਸੋਚਾਂ ਸਿੱਖਾਂ ਕਿਤੇ ਕੀ ਕਰਾਂ, ਏਦਾਂ ਕਰਾਂ ਓਦਾਂ ਕਰਾਂ।
ਅੱਜ ਤੇ ਮੈਂ ਸੋਚਿਆ ਵੀ ਨਹੀਂ ਵੀ ਮੈਂ ਸਿੱਖਾਂ, ਮੈਂ ਤੇ ਸਿੱਧੀ ਆਈ ਆ ਵੀ ਅੱਜ ਮੈਂ ਸਿੱਖਣੀ ਸਿੱਖਣੀ ਸਬਜ਼ੀ। ਸਿਖਾਓ ਹੁਣ ਮੈਨੂੰ।
ਚੱਲ ਜਾ ਜਾ ਭਾਂਡੇ ਮਾਂਜ ਜਾ।
ਸਿਖਾ ਦੋ ਹਾਂ ਦੀ, ਕਿਉਂ ਇੰਨੇ ਤਰਲੇ ਜੇ ਕਢਾਉਣ ਡਏ ਜੇ ਮੇਰੇ?
ਫਿਰ ਤਾਂ ਤਰਲਿਆਂ ਵਾਲੀ ਕਿਹੜੀ ਗੱਲ ਹੋਈ? ਤੂੰ ਮੈਨੂੰ ਇਹ ਦੱਸ ਵੀ ਤੇਰੇ ਖਾਣੇ 'ਚ ਇੰਨੀਆਂ ਚੀਜ਼ਾਂ, ਪਹਿਲਾਂ ਤੇਲ ਪਾਉਣਾ, ਫਿਰ ਮਸਾਲਾ ਪਾਉਣਾ, ਫਿਰ ਲੂਣ ਹਲਦੀ ਸਭ ਕੁਝ ਪਾਉਣਾ, ਫਿਰ ਦਾਲ ਸਬਜ਼ੀ ਪਾਉਣੀ।
ਆਹੋ ਦੱਸੋ ਨਾ।
ਤੇ ਤੈਨੂੰ ਦੱਸ ਤੇ ਦਿੱਤਾ ਵਾ।
ਭਾਈ ਏਦਾਂ ਪ੍ਰੈਕਟੀਕਲੀ ਕਰਨ ਚ ਤੇ ਓਦਾਂ ਦੱਸਣ ਚ ਬੜਾ ਫਰਕ ਹੁੰਦਾ ਵਾ।
ਤੇਰੇ ਨਾਲ ਸਿੰਦਰ ਕੌਣ ਸਿਰ ਖਪਾਵੇ ਵੀ।
ਜੇ ਦੀਦੀ ਮੈਨੂੰ ਇਹੋ ਮੈਂ ਮੈਨੂੰ ਹੁਣ ਲੱਗਦਾ ਵਾ ਵੀ ਮੇਰੀ ਗਲਤੀ ਆ, ਜੇ ਇਹੋ ਕੁਛ ਮੈਂ ਪਹਿਲਾਂ ਸਿੱਖਿਆ ਹੁੰਦਾ ਨਾ, ਤੁਹਾਡੇ ਤਰਲੇ ਨਾ ਕੱਢਦੀ ਮੈਂ।
ਤੇ ਪਹਿਲਾਂ ਜਦੋਂ ਤੂੰ ਆਖਣ ਲੱਗ
ਪਹਿਲਾਂ ਮੇਰੇ ਮਾਪਿਆਂ ਨੇ ਪੜ੍ਹਾ ਛੱਡਿਆ ਮੈਨੂੰ, ਜੇ ਮੈਂ ਉਹ ਘੱਟ ਪੜ੍ਹੀ ਲਿਖੀ ਹੁੰਦੀ ਤੇ ਮੈਂ ਆਹ ਕੁਛ ਸਿੱਖ ਲੈਂਦੀ।
ਬੜਾ ਡਈਆਂ ਪੁੱਛਦੀ ਆਂ।
ਨਹੀਂ ਇਹ ਘੱਟ ਪੜ੍ਹਿਆ ਲਿਖਿਆ ਤੇ ਪੜ੍ਹਿਆ ਲਿਖਿਆ ਵਾਲਾ ਕੰਮ ਨਹੀਂ ਹੈਗਾ।
ਦੀਦੀ
ਮੇਰੇ ਗੱਲ ਸੁਣੋ, ਹੁਣ ਤੇ ਮੈਂ ਵੇਖ ਲਿਆ ਤੂੰ ਆਨੀ ਮੈਂ ਕੋ ਆਂਦੀ ਨਹੀਂ ਉਹਨੂੰ ਹੈ।
ਤੇ ਕੀ ਕਹਿਤਾ ਮੈਂ ਚਾਚੀ ਜੀ ਉਹਨੂੰ?
ਆ ਵੇਖ ਲਓ ਮੰਮੀ,
ਨਹੀਂ ਨਾ, ਏਦਾਂ ਥੋੜਾ ਦੱਸੀਦਾ ਵੀ ਆਹ ਕੰਮ ਏਦਾਂ ਕਰਨਾ, ਤੂੰ ਸਹਿਜ ਸੁਭਾਅ ਨਾਲ ਦੱਸ ਵੀ ਆਹ ਗੱਲ ਵਾ।
ਮੈਂ ਇਹਨੂੰ ਚਾਚੀ ਦੱਸਾਂ ਤੇ ਡਈ ਆ ਹੁਣ ਇਹਦੇ ਖਾਣੇ।
ਨਹੀਂ ਦੱਸਣ ਕੀ ਏਦਾਂ ਹੀ ਆ, ਤੂੰ ਤਾਂ ਮੇਰੇ ਗੱਲ ਸੁਣ, ਉਹ ਸੱਚੀ ਗੱਲ ਪੈਂਦੀ ਫਿਰ ਮੇਰੇ ਵੀ।
ਤੇ ਤੂੰ ਇਹਨੂੰ ਮੈਂ ਕੀ ਕਹਿਤਾ, ਕਿਹੜੀ ਗੋਲੀ ਮਾਰਤੀ ਇਹਨੂੰ?
ਨਹੀਂ ਇਹ ਮੇਰੇ ਗੱਲ ਸੁਣ, ਗੋਲੀ ਦੀ ਨਹੀਂ ਗੱਲ, ਤੂੰ ਪ- ਪਿਆਰ ਨਾਲ ਸਮਝਾ ਉਹਨੂੰ ਵੀ ਆਹ ਗੱਲ ਏਦਾਂ ਵਾ ਤੇ ਏਦਾਂ ਕਰ ਤੂੰ ਕੰਮ, ਏਦਾਂ ਕੋਈ ਤਰੀਕਾ ਵਾ ਤੇਰਾ ਦੱਸਣ ਦਾ?
ਨਹੀਂ ਆਹ ਤੁਹਾਡੀ ਬੜੀ ਚੰਗੀ ਗੱਲ ਵਾ, ਆਪਣੀ ਨਹੁੰ ਦਾ ਵੀ ਇੰਨੀ ਛੇਤੀ ਤੁਸੀਂ ਕਰਨ ਆ ਗਏ ਜੇ ਵਕੀਲ ਬਣ ਕੇ। ਤੇ ਕੀ ਗੱਲ ਹੁਣ ਅੱਜ ਦਾਲ ਸਬਜ਼ੀ ਬਣ ਗਈ ਆ ਤੇ ਇਹਨੂੰ ਹੁਣ ਮੈਂ ਕੀ ਦੱਸਾਂ ਘੜੀ ਮੜੀ।
ਨਹੀਂ ਤਾਂ ਤੂੰ ਓਦਾਂ ਕਹਿ ਦੇ ਵੀ ਦਾਲ ਸਬਜ਼ੀ ਬਣੀ ਆ ਤੇ ਤੂੰ ਕੱਲ ਨੂੰ ਮੈਂ ਦੱਸੂ ਤੈਨੂੰ, ਆਵਾਜ਼ ਮਾਰ ਲੂੰਗੀ।
ਮੰਮੀ ਰੋਜ਼ ਹੀ ਏਦਾਂ ਕਹਿ ਦਿੰਦੇ ਆ, ਅੱਜ ਨਹੀਂ ਕੱਲ ਸਿੱਖ ਲਈ, ਕੱਲ ਸਿੱਖ ਲਈ।
ਆਹੋ ਤੇ ਤੁਸੀਂ ਮੇਰੇ ਗੱਲ ਸੁਣ, ਦੱਸਣ ਦਾ ਫਰਜ਼ ਵਾ ਤੁਹਾਡਾ, ਤੁਸੀਂ ਵੱਡੇ ਜੇ।
ਏਦਾਂ ਥੋੜਾ ਕਰੀਦੀ, ਜੇ ਉਹ ਨਹੀਂ ਪਤਾ ਲੱਗਦਾ ਉਹਨੂੰ ਤਾਂ ਤੁਹਾਡਾ ਫਰਜ਼ ਵਾ ਕਿ ਮੈਂ ਦੱਸਾਂ ਏਦਾਂ।
ਪਤਾ ਉਹਨੂੰ ਸਾਰਾ ਹੀ ਆ, ਜਾਣ ਬੁੱਝ ਕੇ ਕੰਨਾਂ ਘੇਸਲੀ ਹੋਈ ਰਹਿੰਦੀ ਆ।
ਨਹੀਂ, ਤੂੰ ਆਵਾਜ਼ ਮਾਰਿਆ ਕਰਨਾ ਜਦੋਂ ਕੰਮ ਕਰਨਾ ਹੁੰਦਾ।
ਵੇਖ ਤੁਹਾਨੂੰ ਬੜਾ ਦੁੱਖ ਲੱਗਾ ਅੱਜ ਉਹਦਾ।
ਦੁੱਖ ਹੁੰਦਾ ਜਾਂ ਮੇਰੀ ਗੱਲ ਸੁਣ, ਏਦਾਂ ਲੜਾਈ ਨਹੀਂ ਚੰਗੀ ਘਰ 'ਚ ਰੋਜ਼, ਕਪੱਤ ਚੰਗਾ ਨਹੀਂ ਹੁੰਦਾ। ਤੇ ਤੂੰ ਸਹਿਜ ਸੁਭਾਅ ਦੱਸਿਆ ਕਰ ਵੀ ਆਹ ਸਬਜ਼ੀ ਚੀਜ਼ ਬਣਾਉਣੀ ਆ ਜਾਂ ਬਣਾਈਏ ਆਪਾਂ।
ਕੋਈ ਨੀ ਚਾਚੀ ਜੀ, ਮੈਂ ਗੁੱਸਾ ਕਰਨ ਦੀ ਜ਼ਰੂਰਤ ਨਹੀਂ ਆ, ਤੱਤੇ ਹੋਣ ਦੀ ਜ਼ਰੂਰਤ ਨਹੀਂ ਆ, ਮੈਂ ਆਪੇ ਸਵੇਰੇ ਸਿਖਾ ਦੂੰਗੀ, ਹੁਣ ਅੱਜ ਬਣ ਗਈ ਆ।
ਨਹੀਂ ਖਬਰਦਾਰ, ਤੂੰ ਚੱਲ ਆਪਾਂ ਆਪੇ ਸਿਖਾ ਲਾਂਗੇ, ਮੈਂ ਸਾਰੇ ਕੰਮ ਆਪੇ ਦੱਸੂਗੀ ਹੁਣ ਆਪਣੀ ਨੂੰਹ ਨੂੰ, ਤੁਹਾਨੂੰ ਨਹੀਂ ਕੋਈ ਲੋੜ ਦੱਸਣ ਦੀ।
ਅੱਗੇ ਨਾ ਸਿਖਾ ਲੈ, ਸਿਖਾਉਣੇ ਤੇ ਸਿਖਾਈਦਾ।
ਅੱਗੇ ਸਿਖਾਇਆ ਅਸੀਂ, ਮੈਂ ਤਾਂ ਕਿਹਾ ਸਿਖਾ ਦੂਗੀ, ਮੈਨੂੰ ਕੀ ਪਤਾ ਸੀ ਇੰਨਾ ਰੱਟਾ ਪਾਉਣਾ ਇਹਨਾਂ ਨੇ ਵੀ ਆਹ ਕਰ ਤੂੰ ਆਹ ਕਰ। ਮੈਨੂੰ ਤੇ ਇਸ ਗੱਲ ਦਾ ਪਤਾ ਨਹੀਂ, ਹੁਣ ਪਤਾ ਲੱਗਾ ਗੱਲ ਦਾ ਤਾਂ ਫੇਰ ਮੈਂ ਸੁਣਿਆ ਆਪ ਕੰਨੀ ਵੀ ਆਹ ਕੁਛ ਕਰਦੀਆਂ ਇਹਦੇ ਨਾਲ। ਮੈਂ ਤਾਂ ਆਖਾਂ ਉਦਾਂ ਹੀ ਕਰਦੀ ਰਹਿੰਦੀ ਸਤਿੰਦਰ ਜਾਣ ਕੇ।
ਵੇਖਿਆ ਮੰਮੀ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਇਹ ਮਗਰੋਂ ਕਰਦੇ, ਤੁਹਾਡੇ ਹੁੰਦਿਆਂ ਕੁਝ ਹੋਰ ਕਹਿ ਦਿੰਦੇ, ਮੈਨੂੰ ਕੁਝ ਹੋਰ ਕਹਿ ਦਿੰਦੇ।
ਆਹ ਉਹ ਗੱਲ ਮੈਂ ਅੱਜ ਕੰਨੀ ਸੁਣ ਲਿਆ ਤੇ ਪਤਾ ਹੋਣ ਲੱਗਾ।
ਤਾਂਹੀਓ ਮੈਂ ਤੁਹਾਨੂੰ ਕਹਿੰਦੀ ਆ ਵੀ ਆਪਾਂ ਵੱਖਰਾ ਘਰ ਲਈਏ ਆਪਣਾ।
ਚੱਲ ਕੋਈ ਨੀ, ਹੁਣ ਵੇਖਦੀ ਆਂ, ਜੇ ਭਲਕੇ ਸਿਖਾਊਗੀ ਠੀਕ, ਨਾ ਸਿਖਾਊਗੀ ਤੇ ਫਿਰ ਮੈਂ ਵੇਖ ਕਰ ਲੂੰਗੀ ਵੀ ਜਿਹੜੀ ਗੱਲ ਕਰਨ ਵਾਲੀ ਆ। ਏਦਾਂ ਰੋਜ਼ ਮੇਰੇ ਗੱਲ ਸੁਣ ਬੁਰੇ ਲੱਗਦਾ, ਨਾਲੇ ਬੰਦਾ ਕਰਦਾ ਗੱਲਾਂ ਵੀ। ਚੱਲ ਸਤਿੰਦਰ ਕੋਈ ਨੀ, ਮੈਂ ਸਿਖਾਊਂਗੀ ਤੈਨੂੰ ਕੱਲ ਨੂੰ ਕੰਮ ਚੰਗਾ, ਮੈਂ ਆਪ ਦੱਸਿਆ ਕਰੂੰ ਜਿਹੜਾ ਕੰਮ ਕਰਨਾ ਰਸੋਈ 'ਚ।
ਠੀਕ। ਹਾਂਜੀ।
ਆਹੋ, ਤੇ ਬਾਕੀ ਚੱਲ ਜਿੱਦਾਂ ਤੂੰ ਆਖੇਂਗੀ ਕਰ ਲਿਆ ਕਰਾਂਗੇ, ਜਿਹੜੀ ਸਬਜ਼ੀ ਭਾਜੀ ਬਣਾਉਣੀ ਬਣਾਇਆ ਕਰਾਂਗੇ ਆਪ।
ਹਾਂਜੀ।
ਹੁਣ ਇਹਨਾਂ ਨੂੰ ਨੀ ਅਸੀਂ ਪੁੱਛਣਾ ਕੀ ਕਰਦੀਆਂ ਕੀ ਨਹੀਂ।
ਉਹੋ ਹੀ ਨਾ, ਇਹ ਤੇ ਜ਼ਿਆਦਾ ਸਿਰ ਚੜੀਆਂ ਵੀ ਸਾਨੂੰ ਪੁੱਛ ਕੇ ਸਾਰੇ ਕੰਮ ਕਰਦੀਆਂ ਵਾ।
ਆਹੋ ਆਹੋ, ਤੇ ਅਸੀਂ ਹੁਣ ਆਪ ਕਰ ਲਿਆ ਕਰਾਂਗੇ ਨੌ ਸੱਸ, ਤੇ ਨਾਲੇ ਪਤਾ ਲੱਗੂ ਵੀ ਏਦਾਂ ਕਰੀਦਾ ਕੰਮ, ਦੱਸਾਂਗੇ ਇਹਨਾਂ ਨੂੰ ਬਣਾ ਬਣਾ ਸਬਜ਼ੀਆਂ ਨਾਲੇ।
ਮੰਮੀ, ਮੈਂ ਤੇ ਤੁਹਾਨੂੰ ਕਿਹਾ ਸੀਗਾ ਵੀ ਆਪਣਾ ਵੱਖਰਾ ਘਰ ਬਣਾਈਏ ਤੇ ਆਪਾਂ ਵਧੀਆ ਰਵਾਂਗੇ, ਤੁਸੀਂ ਆ ਮੰਨਦੇ ਨਹੀਂ ਕਿਸੇ ਗੱਲ ਨੂੰ, ਤੁਸੀਂ ਕਹਿੰਦੇ ਨਾ ਇਕੱਠੇ ਹੀ ਰਹਿਣਾ, ਇਕੱਠੇ ਹੀ ਰਹਿਣਾ ਵਾ।
ਚੱਲ ਕੋਈ ਨੀ, ਲੱਗ ਗਿਆ ਪਤਾ ਹੁਣ ਮੈਨੂੰ ਵੀ ਏਦਾਂ ਕਰਦੀਆਂ ਵਾ ਇਹ, ਜਾਣ ਜਾਣ ਕੇ ਮੈਨੂੰ ਇੱਕ ਗੱਲ ਸੁਣ, ਤੈਨੂੰ ਆਖ ਦਿੰਦੀਆਂ ਆਹ ਨੀ ਆਉਂਦਾ ਉਹ ਨੀ ਆਉਂਦਾ, ਬਿਲਕੁਲ ਤੇ ਨੀ ਵੀ ਤੈਨੂੰ ਕੁਛ ਆਉਂਦਾ ਨੀ ਗਾ। ਮੇਰੇ ਗੱਲ ਸੁਣ, ਮੇਰੇ ਸਾਹਮਣੇ ਹੋਰ ਗੱਲਾਂ ਕਰਦੀਆਂ ਈ ਓ ਹਰਮਨ ਤੇ ਜੋਤੀ ਹੈਂ, ਤੇ ਤੇਰੇ ਸਾਹਮਣੇ ਹੋਰ ਕਰਦੀਆਂ, ਦੋਵਾਂ ਨੂੰ ਸਾਨੂੰ ਡਾਉਂਦੀਆਂ ਵੀ ਇਹ ਲੜਨ ਦੋਵੇਂ ਜਾਣੀਆਂ ਹਨਾ।
ਉਹੀ ਨਾ, ਲੜਨਗੀਆਂ।
ਤੇ ਚੱਲ ਆਪਾਂ ਕਿਉਂ ਲੜਨਾ ਵਾ, ਜਿਹੜੀ ਗੱਲ ਤੂੰ ਆਨੀ ਆ ਕਰ ਲਾਂਗੇ ਚੰਗਾ, ਪਰ ਜਿਹੜੀ ਗੱਲ ਤੂੰ ਸਤਿੰਦਰ ਆਨੀ ਉਹ ਕਰਾਂਗੇ ਚੰਗਾ। ਤੇ
ਆ ਹੁਣ ਮੰਮੀ ਤੁਸੀਂ ਐਂ ਕਰਿਓ ਵੀ ਵੱਖ ਹੋਣ ਦੀ ਗੱਲ ਕਰ ਹੀ ਲਿਓ, ਸਗੋਂ ਤੇ ਵਧੀਆ ਗੱਲ ਆ।
ਚੱਲ ਕੋਈ ਨੀ, ਤੂੰ ਨਾ ਕੋਈ ਕਰੀਂ ਗੱਲ, ਹੁਣ ਮੈਂ ਕਰ ਲੂੰਗੀ ਆਪੇ ਸਾਰੀਆਂ ਗੱਲਾਂ ਚੰਗਾ।
ਚਲੋ ਫਿਰ ਆ ਜਾਓ, ਚੱਲੀਏ।
ਆਹੋ ਆ ਚੱਲ ਭੈਣ ਜੀ ਨਾਲ ਗੱਲ ਕਰਦੀ ਆ ਅੱਜ ਵੀ ਕਿ ਏਦਾਂ ਦੀਆਂ ਗੱਲਾਂ ਕਰਦੀਆਂ ਤੇ ਕਿੱਦਾਂ ਕਰਨੀ ਹੁਣ ਦੱਸ। ਭੈਣ ਜੀ ਕੀ ਕਰਨ ਡਏ ਜੇ?
ਕੁਛ ਨੀ, ਬੈਠੀ ਆ।
ਆ ਵੇਖ ਲਾ ਜੋਤੀ ਦੀਆਂ ਗੱਲਾਂ ਹੈ, ਏਦਾਂ ਕਰਦੀ ਉਹ ਤੇ ਹੁਣ ਆਂਦੀ ਸਤਿੰਦਰ ਦੇ ਗਲ ਪਈ ਜਾਂਦੀ ਸੀ।
ਹੂੰ ਹੂੰ
ਤੇ ਮੈਂ ਕਿਹਾ ਵੀ ਕੀ ਗੱਲ ਹੋਈ ਆ, ਤੇ ਇਹ ਆਂਦੀ ਆ ਸਿਖਾ, ਤੇ ਉਹਨੇ ਬਣਾ ਲਈ ਸਬਜ਼ੀ ਖਰੇ ਆਉਂਦਿਆਂ ਨੂੰ।
ਹੂੰ
ਜਦੋਂ ਉਹਨੂੰ ਪਤਾ ਵਾ ਵੀ ਸਿੱਖਣੀ ਆ ਤੇ ਉਹ ਜਰਾ ਹਟ ਕੇ ਆਵਾਜ਼ ਮਾਰ ਕੇ ਬਣਾ ਲਿਆ ਕਰੇ ਹਾਂ ਸਬਜ਼ੀ ਭਾਜੀ।
ਆਹੋ ਚੱਲ ਜਿਹੜਾ ਨਹੀਂ ਕੰਮ ਆਉਂਦਾ ਦੱਸਣਾ ਚਾਹੀਦਾ ਵਾ ਕਿ ਸ਼ਦੈਣ ਵਾ ਉਹ ਜੋਤੀ, ਕਿਉਂ ਜਾਣ ਕੇ ਲੜਦੀ ਏ।
ਹਾਂ, ਨਹੀਂ ਦੱਸ ਕੇ ਕਰ ਲਿਆ ਕਰੇ ਹਾਂ ਵੀ ਆ ਮੈਂ ਲੱਗੀ ਕਰਨ, ਆ ਜਾ ਤੂੰ ਹੀ।
ਕੋਈ ਨੀ, ਮੈਂ ਸਮਝਾਉਂਗੀ ਉਹਨੂੰ।
ਅੱਜ ਮੇਰੇ ਗੱਲ ਸੁਣ, ਮੈਂ ਅੱਖੀਂ ਕੰਨੀ ਸੁਣ ਲਿਆ ਵਾ ਤੇ ਇਹ ਜ- ਜਦੋਂ ਕੁੰਦੀ ਆ ਇਹ ਭਾਂਡੇ ਮਾਂਜ ਲਾ, ਭਾਂਡੇ ਮਾਂਜ ਲਾ।
ਹੂੰ।
ਜਦੋਂ ਕੋਈ ਪ੍ਰਾਹੁਣਾ ਹੋਵੇ ਭਾਂਡੇ ਮਾਂਜ ਕੇ ਥੋੜਾ ਰੱਖ ਦੇਣੇ ਗਾੜੀ, ਰੋਟੀ ਪਾਣੀ ਵੀ ਦੱਸੂਗੀ ਤੇ ਆਊਗਾ ਤੇ ਬਣਾ ਕੇ ਰੱਖੂਗੀ ਨਾ ਗਾੜੀ।
ਆਹੋ ਚੱਲ ਉਹਨੂੰ ਵੀ ਕਵੀਂ ਨਾ ਵੀ ਜਦੋਂ ਬਣਾਉਂਦੀ ਹੁੰਦੀ ਹੈ ਤੇ ਤੂੰ ਟਾਈਮ ਨਾਲ ਰਸੋਈ 'ਚ ਆ ਜਾਇਆ ਕਰ, ਤੇ ਬੰਦੇ ਨੂੰ ਤੇ ਵੇਖ ਕੇ ਪਤਾ ਲੱਗ ਜਾਂਦਾ ਵੀ ਏਦਾਂ ਏਦਾਂ ਬਣਾਈ ਆ ਸਬਜ਼ੀ।
ਹੈਂ।
ਤੇ ਬਾਕੀ ਚੱਲ ਇਹ ਜਾਣ ਕੇ ਕਰਦੀ ਆ, ਦੱਸਣਾ ਚਾਹੀਦਾ ਜਿਹੜਾ ਕੰਮ ਨਹੀਂ ਆਉਂਦਾ ਚੱਲ।
ਆ ਤੇ ਫੇਰ ਆਖ ਦਿੰਦੀ ਆ ਇਹ ਅੱਡ ਵਾਲੀਆਂ ਗੱਲਾਂ ਕਰਦੀਆਂ ਇਹ ਇਹ
ਨਹੀਂ ਅੱਡ ਕਿਉਂ ਹੋਣਾ ਵਾ, ਵੇਖ ਕਿੰਨੀ ਸਾਡੀ ਵਧੀਆ ਲੰਘਦੀ ਰਹੀ ਆ, ਜੇ ਅੱਡ ਹੋ ਗਏ ਤੇ ਸਭ ਕੁਛ ਖੇਰੂ ਖੇਰੂ ਹੋ ਗਿਆ ਤੇ ਬਣਨਾ ਕੀ ਆ ਘਰ ਦਾ।
ਇਹੋ ਤਾਂ ਗੱਲ ਵਾ। ਅੱਗੇ ਮੈਂ ਤਾਂ ਉਹਨੂੰ ਸਮਝਾਉਂਦੀ ਰਹਿੰਦੀ ਵੀ ਤੂੰ ਨਾ ਕੋਈ ਗੱਲ ਕਰਿਆ ਕਰ, ਮੈਂ ਆਪੇ ਕਰੂੰਗੀ ਜਿਹੜੀ ਗੱਲ ਕਰਨੀ।
ਹੁਣ ਆਪਾਂ ਇੰਨਾ ਚਿਰ ਰਹੇ ਆ ਤੇ ਜਦੋਂ ਤੂੰ ਆਈ ਹੈ ਤੇ ਕਿੰਨਾ ਕੁ ਕੰਮ ਸਾਰਾ ਵੇਖ ਵੇਖ ਕੇ ਡਹਿ ਹੀ ਪਈ ਆ ਤੂੰ ਵੀ।
ਹਾਂ, ਵੀ ਡਹਿ ਪਈਦਾ ਇੱਕ ਦੂਜੇ ਵੱਲ ਵੇਖ ਕੇ ਹੀ ਕਰ ਲਈਦਾ, ਤੇ ਜੇ ਹੁਣ ਤੂੰ ਮੈਨੂੰ ਦਬਕੇ ਮਾਰਿਆ ਕਰਦੀ ਤੇ ਮੈਂ ਥੋੜਾ ਸਿੱਖ ਲੈਣਾ ਸੀ ਫਿਰ।
ਹਾਂ।
ਹੁਣ ਮੇਰੇ ਗੱਲ ਸੁਣ, ਜੋਤੀ ਦਾ ਜੋਤੀ ਏਦਾਂ ਕਰੂਗੀ ਤੇ ਫਿਰ ਉਹ ਕਿੱਦਾਂ ਸਿੱਖ ਲੂਗੀ?
ਚੱਲ ਕੋ ਚੱਲ ਕੋਈ ਨੀ, ਤੂੰ ਵੀ ਇੰਨੀ ਗਰਮ ਨਾ ਹੋ, ਮੈਂ ਪੁੱਛੂੰਗੀ ਜੋਤੀ ਨੂੰ ਕੀ ਗੱਲ ਵਾ, ਕਿਉਂ ਦਬਕੇ ਮਾਰਦੀ, ਚੱਲ ਦਬਕੇ ਕਿਉਂ ਮਾਰਨੇ ਆ।
ਚੱਲ ਭੈਣ ਜੀ, ਨਹੀਂ ਵੀ ਕਿਸੇ ਗੱਲ ਤੇ ਉਹ ਆਉਂਦੀ ਜੋਤੀ ਤੇ ਚੱਲ ਆਪਾਂ ਨੂੰ ਅੱਡ ਕਰ ਦੋ, ਹੋਰ ਕੀ ਕਰਨਾ ਫਿਰ। ਮੈਂ
ਨਹੀਂ ਅੱਡ ਕਿਉਂ ਹੋਣਾ ਵਾ, ਕੋਈ ਨੀ ਮੈਂ ਉਹਨੂੰ ਸਮਝਾਉਂਗੀ, ਅੱਡ ਹੋ ਕੇ ਕਿਹੜਾ ਉੱਥੇ ਆਪਾਂ ਜ਼ਿਆਦੀਆਂ ਪੰਡਾਂ ਪਾ ਲੈਣੀਆਂ ਵਾ, ਇਕੱਠ 'ਚ ਕੁਛ ਨਾ ਕੁਛ ਬਣ ਜਾਂਦਾ ਵਾ।
ਨਹੀਂ ਮੇਰੇ ਗੱਲ ਸੁਣ, ਏਦਾਂ ਫਿਰ ਚੰਗਿਆ ਨਹੀਂ ਲੱਗੀਦਾ, ਅੱਡ ਹੀ ਚੰਗਾ। ਹੁਣ ਕ- ਕਰ ਲੈਣੀ ਆ ਗੱਲ ਤੇ ਅੱਡ ਹੀ ਹੋ ਜਾਣਾ ਵਾ। ਮੇਰੇ ਗੱਲ ਸੁਣ, ਰੋਜ਼ ਏਦਾਂ ਫਿਰ ਬੁਰੇ ਲੱਗੀਦਾ ਵਾ। ਉਹ ਵੀ ਗੱਲਾਂ ਕਰਦੀ, ਜਾਂ ਤਾਂ ਪਿਆਰ ਨਾਲ ਸਮਝਾਵੇ ਹਾਂ ਉਹਨੂੰ।
ਕੋਈ ਨੀ ਮੈਂ ਉਹਨੂੰ ਆਖੂੰਗੀ, ਤੈਨੂੰ ਜਦੋਂ ਮੈਂ ਕਿਹਾ ਵੀ ਮੈਂ ਉਹਨੂੰ ਸਮਝਾਉਂਗੀ ਵੀ ਨਾ ਇਸ ਤਰ੍ਹਾਂ ਕਰਿਆ ਕਰ, ਤੇ ਅੱਡ ਕਿਉਂ ਹੋਣਾ ਵਾ।
ਚੱਲ ਚੱਲ ਭੈਣ ਜੀ, ਸਾਡਾ ਇਹੋ ਆਖਰੀ ਫੈਸਲਾ ਵਾ ਵੀ ਅਸੀਂ ਅੱਡ ਹੀ ਹੋਣਾ ਵਾ ਸਾਰੇ। ਮੈਂ ਸਤਿੰਦਰ ਨਾਲ ਵੀ ਕਰ ਲਈ ਗੱਲ, ਆਪਣੇ ਮੁੰਡੇ ਨਾਲ ਵੀ ਕਰ ਲਈ ਇਹ ਗੱਲ, ਤੇ ਹੁਣ ਬਾਕੀ ਤੁਸੀਂ ਤੁਹਾਡੀ ਮਰਜ਼ੀ, ਜੋ ਜੋ ਤੁਸੀਂ ਕਰਨਾ ਦੱਸ ਦਿਓ ਤੇ।
ਹੂੰ। ਚੱਲ ਕੋਈ ਨੀ ਮੈਂ ਵੀ ਕਰਦੀ ਆ ਸਲਾਹ, ਸੋਨੂੰ ਆਉਂਦਾ ਤੇ ਕੀ ਆਂਦਾ।
ਆਹ ਦੱਸ ਦਿਓ ਜਿਹੜੀ ਗੱਲ ਹੋਊਗੀ। ਹੁਣ ਮੇਰੇ ਗੱਲ ਸੁਣ, ਚੰਗੇ ਨਹੀਂ ਲੱਗੀਦਾ ਏਦਾਂ ਰੋਜ਼ ਦਿਹਾੜੀ।
ਚੱਲ ਕੋਈ ਨੀ ਮੈਂ ਦੱਸੂਗੀ ਸਲਾਹ ਕਰਕੇ। ਮੈਂ ਚੰਗੀ ਭਲੀ ਸਾਡੀ ਲੰਘਣ ਡਈ ਸੀਗੀ ਨਾ, ਅਸੀਂ ਕਦੀ ਕਿਤੇ ਲੜੀਆਂ ਸੀ, ਇਹਨਾਂ ਨੇ ਦੋਵਾਂ ਨੇ ਆ ਕੇ ਤੇ ਤਮਾਸ਼ਾ ਲਾ ਛੱਡਦੀਆਂ ਦੋਵੇਂ, ਜੇ ਉਹ ਉਹਨੂੰ ਸਮਝਾਈਦਾ ਤੇ ਉਹ ਨੀ ਘੱਟ, ਜੇ ਇਹਨੂੰ ਆਖੀਦਾ ਤੇ ਉਹ ਨੀ ਘੱਟ। ਤੇ ਚੱਲ ਇਕੱਠ 'ਚ ਤੇ ਕੁਛ ਨਾ ਕੁਛ ਬਣ ਜਾਣਾ ਸੀ। ਜਿਹੜੀ ਜੋਤੀ ਹੈ ਵੀ ਬੜੀ ਹੈਗੀ, ਇਹਨੂੰ ਮੈਂ ਸਮਝਾਉਂਦੀ ਰਹਿੰਦੀ ਆ ਵੀ ਤੂੰ ਨਾ ਇਸ ਤਰ੍ਹਾਂ ਕਰਿਆ ਕਰ, ਪਰ ਆਖੇ ਲੱਗਦੀਆਂ ਵਾ? ਘਰੋਂ ਦੋ ਮਿੰਟ ਚੱਲ ਜਾਓ ਤੇ ਬਸ ਜੀ ਲਾ ਲਾਲਾ ਲਾਲਾ ਹੋ ਜਾਂਦੀ ਉਸੇ ਵੇਲੇ। ਪੁੱਛਦੀ ਆ ਇਹਨੂੰ ਵੀ ਕੀ ਗੱਲ ਹੋਈ ਆ ਜੋਤੀ ਨੂੰ ਵੀ।
ਹਾਂਜੀ ਮੰਮੀ।
ਉਰੇ ਆ, ਕੀ ਕਰਨ ਡਈ ਆ?
ਕੋਈ ਨੀ, ਮੈਂ ਦਾਲ ਸਬਜ਼ੀ ਬਣਾ ਕੇ ਹਟੀ ਆਂ, ਕੀ ਕਰਨਾ ਵਾ।
ਹਾਂ ਤੇ ਕੀ ਗੱਲ ਹੋਈ? ਉਹ ਚਾਚੀ ਤੇਰੀ ਆਖਣ ਡਈ ਇਸ ਤਰ੍ਹਾਂ ਇਹ ਜੋਤੀ ਇਹ ਲੜਦੀ ਆ ਸਤਿੰਦਰ ਨਾਲ ਇਹ।
ਲੈ ਚਾਚੀ ਉਸੇ ਵੇਲੇ ਤੁਹਾਨੂੰ ਵੀ ਚੁੱਕਣਾ ਦੇ ਗਈ ਆ।
ਨਹੀਂ ਚੁੱਕਣਾ ਨੀ, ਉਸ ਤਰ੍ਹਾਂ ਮੇਰੇ ਨਾਲ ਸਰਸਰੀ ਗੱਲ ਕਰਨ ਡਈ ਸੀ ਉਹ ਤੇ ਆਂਦੀ ਏਦਾਂ ਕਰਦੀ ਉਹ, ਆਂਦੀ ਮੈਨੂੰ ਸਬਜ਼ੀ ਸੁਬਜ਼ੀ ਨੀ ਬਣਾਉਣੀ ਆਉਂਦੀ ਤੇ ਚੱਲ ਮੈਨੂੰ ਦੱਸ ਦਿਆ ਕਰ ਜਦੋਂ ਬਣਾਉਣੀ ਹੁੰਦੀ ਆਵਾਜ਼ ਮਾਰ ਲਿਆ ਕਰ, ਤੇ ਤੂੰ ਆਵਾਜ਼ ਮਾਰ ਲਿਆ ਕਰ ਉਹਨੂੰ।
ਤੇ ਉਹ ਤੇ ਮੰਮੀ ਉਹਨੂੰ ਨੀ ਦੀਦਾ ਕਿ ਘਰ 'ਚ ਸਬਜ਼ੀ ਬਣਨ ਡਈ ਆ ਤੇ ਮੈਂ ਲਾਗੇ ਚੱਲ ਜਾ ਦੀਦੀ ਦੇ।
ਹੈ
ਪਹਿਲਾਂ ਇਹਨੇ ਫੋਨ ਤੇ ਲੱਗੀ ਰਹਿਣਾ ਤੇ ਜਦੋਂ ਸਬਜ਼ੀ ਬਣ ਜਾਣੀ ਫਿਰ ਦੀਦੀ ਮੈਂ ਵੀ ਸਿੱਖਣੀ, ਮੈਂ ਵੀ ਸਿੱਖਣੀ ਹੈਗੀ।
ਹੈ ਤਾਂ ਸਹੀ ਆ ਤੂੰ, ਪਰ ਆਪਣੇ ਵੱਲੋਂ ਸੱਚੀ ਰਿਹਾ ਕਰ ਨਾ, ਜਦੋਂ ਸਬਜ਼ੀ ਬਣਾਉਣੀ ਹੁੰਦੀ ਉਹਨੂੰ ਆਵਾਜ਼ ਮਾਰ ਲਿਆ ਕਰ। ਹਾਂ ਇਹਨੂੰ ਆਵਾਜ਼ ਮਾਰਦਿਆਂ ਉੱਥੇ ਕੀ ਉੱਥੇ ਘਸ ਜਾਣਾ।
ਮੈਂ ਕਿਸੇ ਦੀ ਮੰਮੀ ਨੌਕਰ ਨਹੀਂ ਲੱਗੀ ਵੀ ਆਵਾਜ਼ਾਂ ਮਾਰ ਮਾਰ ਕੇ ਆਖਾਂ ਆ ਜਾਓ ਸਬਜ਼ੀ ਬਣਾਈ ਆ ਜਾਓ। ਪਹਿਲਾਂ ਮੈਂ ਲੌਸਮੈਂਟ ਨਾ ਕਰਾਉਣ ਜਾਇਆ ਕਰਾਂ ਵੀ ਆ ਜਾਓ ਸਬਜ਼ੀ ਬਣਾਉਣੀ, ਜਿਹਨੇ ਸਿੱਖਣੀ ਸਿੱਖ ਲਓ।
ਨਹੀਂ ਨੌਕਰ ਦੀ ਤੇ ਗੱਲ ਨਹੀਂ ਆ, ਹੁਣ ਉਹ ਆਂਦੇ ਅਸੀਂ ਅੱਡ ਹੋਣਾ ਵਾ, ਤੇ ਹੁਣ ਤੈਨੂੰ ਪਤਾ ਜੇ ਉਹ ਅੱਡ ਹੋ ਗਏ ਤੇ ਸਾਨੂੰ ਅੱਡ ਕਰ ਦਿਓ, ਅਸੀਂ ਸਲਾਹ ਕੀਤੀ ਆ ਮੁੰਡੇ ਨਾਲ ਵੀ ਤੇ ਨਹੁੰ ਨਾਲ ਵੀ ਮੈਂ।
ਤੇ ਮੰਮੀ ਕਹਿੰਦੀ ਆ ਤੇ ਕਰ ਦੋ, ਮੈਂ ਨੌਕਰ ਨੀ ਲੱਗੀ ਉਹਨਾਂ ਦੀ, ਨਾਲੇ ਜੋ ਸੱਤੋਂ ਪਹਿਰ ਉਹਨਾਂ ਦੇ ਚੌਵੀ ਘੰਟੇ ਇੱਧਰ ਰੋਟੀਆਂ ਪਕਾਓ ਤੇ ਕੱਪੜੇ ਧੋਵੋ ਤੇ ਆਹ ਕਰੋ, ਇਹ ਤੋਂ ਤੇ ਮੇਰਾ ਛੁਟਕਾਰਾ ਹੋ ਜਾਊਗਾ।
ਨਹੀਂ ਗੱਲ ਨੌਕਰ ਦੀ ਨੀ, ਚੱਲ ਕੱਪੜੇ ਧੋ, ਰੋਟੀਆਂ ਪਕਾ, ਕੰਮ ਤੇ ਕਰ ਕਰਨੇ ਹੀ ਪੈਂਦੇ ਆ ਘਰ ਦੇ, ਮੁੜ ਕੇ ਵੀ ਤੇ ਤੂੰ ਕਰਨੇ ਹੀ ਆ, ਜੇ ਉਹ ਅੱਡ ਹੋ ਕੇ ਫੇਰ ਨੀ ਕਰਨੇ।
ਤੇ ਤੂੰ ਕੰਮ ਕਿੰਨਾ ਘੱਟ ਜਾਣਾ।
ਭਾਵੇਂ ਘੱਟ ਹੀ ਜਾਣਾ ਵਾ ਤੇ ਚੱਲ ਤੂੰ ਇੰਨਾ ਸੋਚ ਵੀ ਉਹ ਇੰਨਾ ਟਰੈਕਟਰ ਕਿਸ਼ਤਾਂ ਤੇ ਲਿਆ, ਜੇ ਤੇ ਕਿਸ਼ਤਾਂ ਨੀ ਲੱਥੀਆਂ ਉਹਦੀਆਂ ਰਹਿੰਦੀਆਂ ਤੇ ਮੈਂ ਤਾਂਹੀਓ ਚੁੱਪ ਕੀਤੀ ਰਹਿੰਦੀ, ਕੁੜੀ ਕਾਲਜ ਜਾਂਦੀ ਆ ਤੇ ਉਹ ਕਿੱਥੋਂ ਖਰਚੇ ਹੋਣੇ ਆ।
ਤੇ ਮੰਮੀ ਵਾਹੀ ਕਾਹਦੇ ਵਾਸਤੇ ਆ?
ਦਵਾਈ ਤੈਨੂੰ ਨੀ ਦਿਖਦਾ ਵੀ ਉਹ ਗਾੜੀ ਖਾਦਾਂ ਦਵਾਈਆਂ ਕਿੰਨੇ ਲਵਾਈਆਂ ਝੋਨੇ ਦੀਆਂ, ਤੇ ਫਿਰ ਦਵਾਈ ਚੋਂ ਕੀ ਬਚਦਾ? ਤੈਨੂੰ ਤਾਂ ਨੀ ਸਾਰੀ ਛੱਡ ਦੇਣੀ, ਜੇ ਤੂੰ ਅੱਡ ਹੀ ਹੋ ਗਏ ਤੇ ਫਿਰ ਉਹਨਾਂ ਫਸਲ ਚੋਂ ਵੀ ਹਿੱਸਾ ਠੇਕਾ ਮੰਗਣਾ ਵਾ।
ਹਾਏ ਆਹ ਗੱਲ ਤੇ ਮੰਮੀ ਮੈਂ ਸੋਚੀ ਨੀ ਉਸ ਤਰ੍ਹਾਂ।
ਪਰ ਸੋਚੀਦਾ ਹੁੰਦਾ ਨਾ, ਆਪਣੇ ਦਿਮਾਗੋਂ ਵੀ ਕੰਮ ਲਈਦਾ ਹੁੰਦਾ ਵਾ।
ਮੈਂ ਤੇ ਆਖਾਂ ਵੀ ਖਰੇ ਵਾਹੀ ਤੇ ਸਾਰੇ ਆਪਣੇ ਰਹਿ ਜਾਣੇ ਆ।
ਦਵਾਈ ਚੋਂ ਆਪਣੇ ਵੀ ਕਿੰਨੇ ਕੁ ਤੈਨੂੰ ਬਚਣੇ ਆ, ਖਾਦਾਂ ਦਵਾਈਆਂ ਕਿੰਨੀਆਂ ਮਹਿੰਗੀਆਂ, ਬਚਦਾ ਕੀ ਆ? ਉਹ ਤੇ ਚੱਲ ਮੁੰਡਾ ਉੱਥੇ ਬਾਹਰ ਵਾ ਤੇ ਫੌਜੀ ਆ ਤੇ ਚੱਲ ਪੈਸਾ ਧੇਲਾ ਘਲਾ ਦਿੰਦਾ ਤੇ ਸਰਦਾ ਜਾਂਦਾ ਘਰ ਦਾ ਥੋੜਾ ਬਹੁਤਾ ਖਰਚਾ ਵਿੱਚ ਦੇਈ ਜਾਂਦਾ। ਉਹਨਾਂ ਦਾ ਤਾਂ ਸਗੋਂ ਸਰਦਾ ਜਾਣਾ ਵਧੀਆ।
ਆਹੋ ਮੈਂ ਤੇ ਇਹ ਗੱਲ ਮੈਂ ਤੇ ਇਹ ਗੱਲ ਸੋਚੀ ਨੀ ਵੀ ਮੁੜ ਕੇ ਸਾਨੂੰ ਆਉਣੇ ਵੀ ਬੰਦ ਹੋ ਜਾਣੇ ਆ ਨਾ ਜੇ ਅੱਡ ਹੋ ਗਈ ਤੇ।
ਚੱਲ ਕੁੜੀਆਂ ਪੜ੍ਹ ਲੈਂਦੀਆਂ, ਟਰੈਕਟਰ ਫ੍ਰੀ ਹੋ ਜਾਂਦਾ ਤੇ ਫੇਰ ਜਿੱਦਾਂ ਮਰਜ਼ੀ ਕਰ ਲੈਂਦੀਆਂ ਤੁਸੀਂ, ਮੈਂ ਤਾਂਹੀਓ ਚੁੱਪ ਕੀਤੀ ਰਹਿੰਦੀ।
ਹਾਏ ਹੁਣ ਫਿਰ ਮੰਮੀ ਕੀ ਕਰੀਏ ਹੁਣ?
ਆਪੇ ਤੇ ਤੂੰ ਪਾਏ ਸਾਰੇ, ਤੇ ਹੁਣ ਮੈਨੂੰ ਕੀ ਪੁੱਛਦੀ ਆ, ਜੋ ਕਰਨਾ ਤੂੰ ਕਰ। ਮੈਨੂੰ ਤੇ ਸਗੋਂ ਵਾਧੂ ਦੀ ਟੈਨਸ਼ਨ ਹੋਣ ਡਈ ਆ ਜਦੋਂ ਆਂਦੀ ਸਾਨੂੰ ਅੱਡ ਹੀ ਕਰ ਦੋ, ਅੱਡ ਹੀ ਕਰ ਦੋ। ਨਾਲੇ ਇੰਨੇ ਚਿਰ ਦੀ ਕਿੱਡੀ ਵਧੀਆ ਲੰਘਦੀ ਸੀ ਤੇ ਹੁਣ ਇੱਕਦਮ ਜਦੋਂ ਅੱਡ ਹੋਏ ਤੇ ਲੋਕਾਂ ਵੀ ਗੱਲਾਂ ਕਰਨੀਆਂ ਵੇਖੀ।
ਮੰਮੀ ਤੂੰ ਤੇ ਮੈਨੂੰ ਵੀ ਟੈਨਸ਼ਨ ਪਾਤੀ ਆਹ ਗੱਲ ਕਹਿ ਕੇ।
ਤੇ ਟੈਨਸ਼ਨ ਪਾਤੀ, ਪਹਿਲਾਂ ਸੋਚਣਾ ਸੀ ਨਾ, ਹੁਣ ਸੋਚ ਜੋ ਸੋਚਣਾ, ਮੈਨੂੰ ਨੀ ਪਤਾ ਹੁਣ ਮੈਂ ਉਹਨਾਂ ਨੂੰ ਕੀ ਆਖਾਂ।
ਸੋਚਣਾ ਕੀ ਆ, ਅੱਗੇ ਤੇ ਚਾਚੀ ਨੂੰ ਕਹਿ ਕੇ ਉਹਨੂੰ ਚੁੱਪ ਕਰਾ ਦਈਦਾ ਹੈਗਾ, ਹੁਣ ਏਦਾਂ ਕਰੀਏ ਇਹਦੀ ਮਾਂ ਵੱਲ ਜਾਂਦੇ ਆ, ਉਹਨੂੰ ਕਹਿੰਦੇ ਆ ਕਿਸੇ ਤਰੀਕੇ ਦੇ ਨਾਲ, ਮਾਂ ਇਹਦੀ ਨੂੰ ਆਨੇ ਆ, ਇਹਨੇ ਮਾਂ ਦੇ ਆਖੇ ਲੱਗ ਜਾਣਾ ਵਾ।
ਮਾਂ ਨੂੰ ਵੀ ਕੀ ਪਤਾ, ਉਹਨਾਂ ਫੋਨ ਨੀ ਲਾਇਆ ਹੋਣਾ। ਉਹਨਾਂ ਦਾ ਤੇਰੇ ਕੋਲ ਨੰਬਰ ਹੈਗਾ ਵਾ?
ਨਹੀਂ ਮੰਮੀ ਮੇਰੇ ਕੋਲ ਤਾਂ ਨੰਬਰ ਨਹੀਂ ਹੈਗਾ, ਇਹਦੇ ਕੋਲ ਲੈ ਲਾਂਗੇ ਸਤਿੰਦਰ ਕੋਲ।
ਉਹਨੇ ਨੰਬਰ ਤੈਨੂੰ ਦੇਣਾ ਵਾ?
ਫੇਰ ਹੁਣ ਕਿੱਦਾਂ ਕਰੀਏ?
ਹੁਣ ਮੈਨੂੰ ਕੀ ਪਤਾ ਕਿੱਦਾਂ ਕਰਨਾ, ਸਿਆਪੇ ਤੇ ਸਾਰੇ ਤੇਰੇ ਆ, ਹੁਣ ਕਰਦੀ ਰਹੋ ਜੋ ਕਰਨਾ, ਮੈਨੂੰ ਕੀ ਆਨੀ।
ਇੰਜ ਕਰਦੇ ਆ, ਹਾਂ ਤੇ ਇੱਥੇ ਅਹ ਉਹਨਾਂ ਦਾ ਪਿੰਡ ਵਾ ਤੇ ਆਪਾਂ ਹੋ ਨਾ ਆਈਏ।
ਤੇ ਉਹ ਉਹ ਜਾਣ ਦਿੰਦੀ ਆ ਤੈਨੂੰ?
ਉਹਨੂੰ ਕਿਹਨੇ ਦੱਸਣਾ ਵਾ, ਆਪਾਂ ਚੋਰੀ ਚੱਲ ਜਾਂਦੇ ਆ, ਇਹਨੂੰ ਸੁਪਨਾ ਆਉਣ ਡਿਆ ਕਿੱਥੇ ਚੱਲੀ ਤੇ ਕਿੱਥੇ ਨਹੀਂ ਚੱਲੀ।
ਚੱਲ ਵੇਖ ਲੈ ਜਿੱਦਾਂ ਸੂਤਰ ਆਉਂਦਾ ਤੇਰਾ।
ਇੰਜ ਕਰਦੇ ਆ, ਨਾਲੇ ਗਏ ਹੋਵਾਂਗੇ ਤੇ ਅਗਲੇ ਮਾਨ ਤਾਨ ਤੇ ਰੱਖਣਗੇ, ਨਾਲੇ ਅਗਲਿਆਂ ਨੂੰ ਪਤਾ ਹੋਊਗਾ ਸਾਡੀ ਧੀ ਦਾ ਲਾਮਾ ਲੈ ਕੇ ਆਏ ਆਏ ਆ, ਉਹਨੂੰ ਥੋੜਾ ਬਾਹਲਾ ਸਮਝਾਉਣਗੇ।
ਆਹੋ ਚੱਲ ਵੇਖ ਲੈ, ਸੋਨੂੰ ਨੂੰ ਪੁੱਛ ਲੈ ਕੀ ਆਂਦਾ ਵਾ, ਚੱਲ ਜਾਓ ਦੋਵੇਂ ਜਾਣੇ।
ਮੈਂ ਇਹਨਾਂ ਨੂੰ ਆਨੀ ਆ ਵੀ ਤਿਆਰ ਹੋ ਕੇ ਤੇ ਹੋ ਆਉਂਦੇ ਘੜੀ ਘੜੀ ਚੋਂ ਅਸੀਂ ਹੋ ਆਉਣਾ ਘੰਟੇ ਦੋਵਾਂ ਘੰਟਿਆਂ ਚੋਂ, ਉੱਥੇ ਕਿਤੇ ਬੜੇ ਵਰੇ ਲੱਗ ਜਾਣੇ ਆ।
ਚੱਲ ਹੋ ਆਓ ਫਿਰ, ਉਹਨੂੰ ਨਾ ਨਾ ਦੱਸਿਓ ਅਸੀਂ ਉੱਥੇ ਚੱਲੇ ਆਂ।
ਤੇ ਤੁਸੀਂ ਇੰਜ ਕਰਿਓ ਨਾ ਤੇ ਚਾਚੀ ਦੇ ਤੇ ਨਾ ਇਹਦੇ ਕੰਨੀ ਖਬਰ ਨਾ ਪੈ ਜੇ ਕਿਤੇ ਵੀ ਉੱਥੇ ਚੱਲੀਆਂ ਵਾ।
ਹੂੰ ਨਹੀਂ ਮੈਂ ਮੈਂ ਨੀ ਦੱਸਦੀ ਕੋਈ ਗੱਲ ਵੀ, ਤੁਸੀਂ ਚੁੱਪ ਕਰਕੇ ਤਿਆਰ ਹੋ ਕੇ ਚੱਲ ਜਾਓ, ਤੁਸੀਂ ਆਖੋ ਅਸੀਂ ਕਿਤੇ ਚੱਲੇ ਆਂ ਉਸ ਤਰ੍ਹਾਂ ਹੀ।
ਏਦਾਂ।
ਅੱਜ ਉਹਨਾਂ ਨੇ ਫੋਨ ਲਾ ਦੇਣਾ, ਉਹਨਾਂ ਨੇ ਆਪਣੀ ਕੁੜੀ ਨੂੰ ਜਦੋਂ ਤੁਸੀਂ ਉੱਥੇ ਗਏ ਲਾਮਾ ਦੇਣ ਤਾਂ ਉਹਨਾਂ ਪੁੱਛਣਾ ਹੀ ਆ ਫੋਨ ਲਾ ਕੇ ਵੀ ਇੱਥੇ ਆਏ ਸੀ।
ਮੰਮੀ ਬਾਅਦ ਦੀ ਬਾਅਦ ਚ ਵੇਖੀ ਜਾਓ, ਬਾਅਦ ਚ ਕਿੰਨੇ ਵੇਖਿਆ ਵਾ, ਕੀ ਪਤਾ ਉਹਨਾਂ ਨੇ ਲਾਮਾ ਦੇਣਾ ਵਾ ਕਿ ਇਹਨੂੰ ਗੱਲਾਂ ਗੱਲਾਂ 'ਚ ਸਮਝਾ ਨਹੀਂ ਲੈਣਾ ਵੀ, ਉਹਨੂੰ ਕੀ ਪਤਾ ਨਾ ਹੀ ਦੱਸਣ ਤੇ ਗੱਲਾਂ ਗੱਲਾਂ 'ਚ ਸਮਝਾ ਲੈਣ ਵੀ ਧੀਏ ਅੱਡ ਨਹੀਂ ਹੋਈਦਾ, ਰਲ ਮਿਲ ਕੇ ਰਹੀਦਾ ਹੁੰਦਾ ਵਾ, ਇਸ ਗੱਲ ਦਾ ਨੀ ਪਤਾ ਹੁੰਦਾ, ਨਾਲੇ ਬਾਅਦ ਚ ਜੋ ਉਹ ਵੇਖੀ ਜਾਊਗੀ।
ਹੈ ਤੇ ਸਹੀ ਆ, ਪਰ ਆਪਣੀ ਧੀ ਚ ਨੀ ਕੋਈ ਕਸੂਰ ਕੱਢਦਾ ਹੁੰਦਾ।
ਪਰ ਮੰਮੀ ਜਿਹੜੀਆਂ ਸਿਆਣੀਆਂ ਮਾਵਾਂ ਹੁੰਦੀਆਂ ਨਾ, ਉਹ ਆਪਣੀਆਂ ਧੀਆਂ ਨੂੰ ਬਿਠਾ ਦਿੰਦੀਆਂ ਹੁੰਦੀਆਂ ਵਾ ਸਮਝਾ ਬੁਝਾ ਕੇ।
ਚੱਲ ਜਾਓ ਫਿਰ, ਜਾ ਕੇ ਵੇਖ ਲਓ ਕੀ ਆਂਦੇ ਆ।
ਚੱਲ ਤੁਸੀਂ ਹੁਣ ਹੋ ਆਈਏ ਤੇ ਤੁਸੀਂ ਇਹਨੂੰ ਦੱਸਿਓ ਨਾ, ਇਹਨੇ ਤੇ ਬਲਾ ਜੀ ਨੇ ਸਾਡੇ ਦੁਆਲੇ ਹੋ ਜਾਣਾ ਵਾ।
ਚੱਲ ਜਾਓ ਠੀਕ ਆ। ਜਾਓ ਜਾਓ ਤੇ ਛੇਤੀ ਆ ਜਾਇਓ, ਟਾਈਮ ਨਾਲ ਹਨੇਰਾ ਨਾ ਕਰਕੇ ਆਇਓ।
ਠੀਕ ਠੀਕ ਆ, ਏਦਾਂ ਹੀ ਕਰਦੇ ਆ।